ਸਰਪੰਚ ਬਣਨ ਦਾ ਆਖਰ ਜਿਹੜਾ ਚਾਅ ਹੈ, ਉਹ ਚਾਅ ਹੁੰਦਾ ਕਿਹਨੂੰ ਨਹੀਂ? ਪੰਚਾਇਤ ਸਾਡੀ ਹੋਵੇ ਤੇ ਪੰਚਾਇਤ ਦੇ ਜਿਹੜੇ ਮੁਖੀਆ ਉਹ ਅਸੀਂ ਹੋਈਏ। ਖਾਸ ਕਰਕੇ ਰਾਜਨੀਤੀ ਸਟੇਟਸ ਸਿੰਬਲ ਬਣ ਗਈ। ਹੁਣ ਐਮਐਲਏ, ਐਮਪੀ, ਮੁੱਖ ਮੰਤਰੀ ਬਣਨਾ ਤਾਂ ਹਰ ਇੱਕ ਬੰਦੇ ਦੀ ਵੱਸ ਦੀ ਗੱਲ ਨਹੀਂ ਹੁੰਦੀ, ਪਰ ਬੰਦਾ ਸੋਚ ਰੱਖ ਲੈਂਦਾ ਕਿ ਕਿਉਂ ਨਾ ਪਿੰਡ ਦੇ ਸਰਪੰਚ ਹੀ ਬਣ ਜਾਈਏ ਆਪਾਂ। ਹੁਣ ਵੀ ਇਹ ਸੋਚ ਬਰਕਰਾਰ ਹੈ, ਬਰਕਰਾਰ ਹੋਵੇ ਵੀ ਕਿਉਂ ਨਾ, ਕਿਉਂਕਿ ਹੁਣ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਹੈ ਉਹ ਕਿਸੇ ਵੀ ਵੇਲੇ ਹੋ ਸਕਦਾ। ਤਾਂ ਪਿਛਲੇ ਵਾਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਜਦੋਂ ਪੰਚਾਇਤਾਂ ਚੁਣੀਆਂ ਗਈਆਂ ਸੀ। ਇਸ ਵਾਰ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਸੀਐਮ ਨੇ। ਪਿਛਲੀ ਵਾਰ ਦੀਆਂ ਚੋਣਾਂ ਕਾਂਗਰਸ ਦੀ ਅਗਵਾਈ ਦੇ ਹੇਠ ਹੋਈਆਂ ਸੀ, ਇਸ ਵਾਰ ਦੀਆਂ ਜਿਹੜੀਆਂ ਚੋਣਾਂ ਨੇ, ਆਹ ਚੋਣਾਂ ਆਮ ਆਦਮੀ ਪਾਰਟੀ ਦੀ ਅਗਵਾਈ ਦੇ ਹੇਠ ਹੋਣਗੀਆਂ। ਪਿੰਡਾਂ ਦੇ ਵਿੱਚ ਵਾਰਡਬੰਦੀ ਜਾਂ ਪਿੰਡਾਂ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਨੇ, ਪੰਚਾਇਤੀ ਗਤੀਵਿਧੀਆਂ, ਉਹ ਤਕਰੀਬਨ ਤਕਰੀਬਨ ਸ਼ੁਰੂ ਹੋ ਗਈਆਂ ਨੇ। ਪੰਚਾਂ ਸਰਪੰਚਾਂ ਦੀ ਚੋਣ ਹੋਊਗੀ, ਬਲਾਕ ਸਮਿਤੀ ਮੈਂਬਰ ਚੁਣੇ ਜਾਣਗੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੁਣੇ ਜਾਣਗੇ। ਪਰ ਜਿਹੜੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਹੈਗਾ ਕਿ ਸਰਪੰਚੀ ਦੀ ਚੋਣ ਤੋਂ ਪਹਿਲਾਂ ਪਿਆ ਪਟਾਕਾ, ਉਹ ਕੀ ਹੈ? ਸੰਗਰੂਰ, ਜ਼ਿਲ੍ਹਾ ਸੰਗਰੂਰ ਦਾ ਇੱਕ ਪਿੰਡ ਹੈ ਅਲਾਲ, ਉੱਥੋਂ ਦੇ ਸਰਪੰਚ ਨੇ ਸਰਬਜੀਤ ਸਿੰਘ ਤੇ ਪੰਚਾਇਤ ਸਕੱਤਰ ਨੇ ਨਰੇਸ਼ ਕੁਮਾਰ। ਵਿਜੀਲੈਂਸ ਨੇ ਗ੍ਰਿਫਤਾਰੀ ਪਾਈ ਹੈ ਇਹਨਾਂ ਬੰਦਿਆਂ ਦੀ, ਅਖਬਾਰਾਂ ਦੇ ਵਿੱਚ ਖਬਰਾਂ ਦੇ ਅਨੁਸਾਰ। ਗ੍ਰਿਫਤਾਰੀ ਕਿਉਂ ਹੋਈ ਹੈ? ਗ੍ਰਿਫਤਾਰੀ ਕਹਿੰਦੇ ਕਿ ਇਸ ਕਰਕੇ ਹੋਈ ਹੈ ਕਿ 2,00,927 ਰੁਪਏ ਦਾ ਜਿਹੜਾ ਗਬਨ ਹੈ ਉਹ ਸਾਹਮਣੇ ਆਇਆ। ਉਸਾਰੀ ਦਾ ਜਿਹੜਾ ਸਮਾਨ ਸੀ ਉਹਦੇ ਵਿੱਚ ਵੀ ਗਬਨ ਦੀ ਗੱਲ ਚੱਲੀ ਹੈ, ਯਾਨੀ ਕਿ ਇਲਜ਼ਾਮ ਲੱਗੇ ਨੇ, ਵਿਜੀਲੈਂਸ ਨੇ ਗ੍ਰਿਫਤਾਰੀ ਪਾਈ ਹੈ। ਸੋ ਦੋਸਤੋ, ਕਿ ਭ੍ਰਿਸ਼ਟਾਚਾਰ ਦੀ ਆਪਾਂ ਗੱਲ ਕਰਦੇ ਹਾਂ, ਡੈਮੋਕ੍ਰੇਸੀ ਦੀ ਸਭ ਤੋਂ ਛੋਟੀ ਯੂਨਿਟ ਹੁੰਦੀ ਹੈ, ਸਭ ਤੋਂ ਛੋਟੀ ਇਕਾਈ ਹੁੰਦੀ ਹੈ ਪੰਚਾਇਤ। ਹੁਣ ਪੰਚਾਇਤਾਂ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਹੈ, ਕਰਪਸ਼ਨ ਹੈ, ਉਹ ਵੱਡੇ ਲੈਵਲ ਦੇ ਉੱਪਰ ਹੈ। ਸੰਗਰੂਰ ਜਦੋਂ ਰੈਲੀ ਸੀ ਚੀਫ ਮਿਨਿਸਟਰ ਦੀ, ਤਾਂ ਉਹਨਾਂ ਨੇ ਕਿਹਾ ਸੀ ਕਿ ਭਗਵੰਤ ਮਾਨ ਸਾਹਿਬ, ਉਹਨਾਂ ਨੇ ਕਿਹਾ ਸੀ ਕਿ ਜਿਹੜੇ 40-40 ਲੱਖ ਲਾ ਕੇ ਪਿੰਡਾਂ ਦੇ ਵਿੱਚ ਸਰਪੰਚ ਬਣਦੇ ਆ ਉਹ ਸਾਡੇ ਕੋਲ ਨਾ ਆਇਓ, ਕਿਉਂਕਿ ਸਾਡੇ ਕੋਲ 40 ਲੱਖ ਦਾ 80 ਲੱਖ ਹੈ ਜਿਹੜਾ ਉਹ ਨਹੀਂ ਬਣਦਾ ਹੈਗਾ। ਤਾਂ ਦੇਖੋ, ਇੱਕ ਤਾਂ ਪੰਚਾਇਤੀ ਚੋਣ ਨੂੰ ਲੈ ਕੇ ਸਰਗਰਮੀਆਂ ਪੂਰੀਆਂ ਤੇਜ਼ ਨੇ, ਜਿੰਨੀਆਂ ਤੁਸੀਂ ਕਹਿ ਸਕਦੇ ਹੋ ਗਤੀਵਿਧੀਆਂ ਉਨੀਆਂ ਤੇਜ਼ ਨੇ। ਪਹਿਲਾਂ ਗੱਲ ਚੱਲੀ ਕਿ ਦਸੰਬਰ ਦੇ ਅੱਧੇ ਵਿੱਚ ਚੋਣ ਜਾਬਤਾ ਲੱਗ ਜਾਊਗਾ, ਪਰ ਲੱਗਿਆ ਨਹੀਂ। ਫਿਰ ਨਾਲੋਂ ਨਾਲ ਗੱਲ ਇਹ ਵੀ ਸੀ ਕਿ ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ ਜਿਹੜੀ ਪੰਚਾਇਤੀ ਚੋਣ ਹੈ ਉਹ ਪੰਚਾਇਤੀ ਚੋਣ ਹੋ ਸਕਦੀ ਹੈ। ਸਰਕਾਰ ਨੇ ਆਪਣੇ ਜਿਹੜੇ ਕਮਰ ਕੱਸੇ ਨੇ ਉਹ ਕਮਰ ਕੱਸੇ ਕੱਸੇ ਹੋਏ ਨੇ ਤਕਰੀਬਨ ਤਕਰੀਬਨ। ਹੋਵੇ ਵੀ ਕਿਉਂ ਨਾ, ਹਰ ਇੱਕ ਪਾਰਟੀ ਚਾਹੁੰਦੀ ਹੈ ਕਿ ਸਾਡਾ ਜਿਹੜਾ ਸੰਗਠਨ ਹੈ ਪਿੰਡ ਲੈਵਲ ਦੇ ਉੱਪਰ ਮਜ਼ਬੂਤ ਹੋਵੇ ਸਾਡਾ ਸੰਗਠਨ। ਦੂਜੇ ਪਾਸੇ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਉਹ ਚੋਣਾਂ ਮਈ 24 ਦੇ ਵਿੱਚ ਹੋਣ ਦੇ ਉਹਨਾਂ ਦੇ ਆਸਾਰ ਨੇ ਕਿ ਮਈ 24 ਦੇ ਵਿੱਚ 5 ਸਾਲ ਹੋ ਜਾਣਗੇ ਲੋਕ ਸਭਾ ਦੀ ਚੋਣ ਨੂੰ ਤੇ 5 ਸਾਲ ਦੇ ਬਾਅਦ ਚੋਣ ਹੁੰਦੀ ਹੈ, ਤਾਂ ਚੋਣ ਹੋ ਜਾਊਗੀ। ਤਾਂ ਉਸ ਤੋਂ ਪਹਿਲਾਂ, ਲੋਕ ਸਭਾ ਦੀ ਚੋਣ ਤੋਂ ਪਹਿਲਾਂ ਜਿਹੜੀ ਪੰਚਾਇਤੀ ਚੋਣ ਹੈ, ਪੰਚਾਇਤੀ ਚੋਣ ਹੋਣ ਦੇ ਵੱਡੇ ਆਸਾਰ ਨੇ ਕਿ ਜਨਵਰੀ ਦੇ ਵਿੱਚ ਜਾਂ ਫਰਵਰੀ ਦੇ ਵਿੱਚ ਪੰਚਾਇਤੀ ਚੋਣ ਹੋ ਸਕਦੀ ਹੈ। ਫਿਲਹਾਲ ਤਾਂ ਕਿਆਸ ਰਾਈਆਂ ਨੇ ਇਹ, ਅੱਗੇ ਭਾਵੇਂ ਹੋਵੇ ਕੁਝ ਵੀ। ਪਰ ਜਿਹੜਾ ਅੱਜ ਸਾਡਾ ਤੁਹਾਡੇ ਨਾਲ ਜੁੜਨ ਦਾ ਸਬੱਬ ਸੀ, ਉਹ ਸਬੱਬ ਸੀ ਕਿ ਜ਼ਿਲ੍ਹਾ ਸੰਗਰੂਰ ਦੇ ਇੱਕ ਸਰਪੰਚ ਸਾਹਿਬ ਨੇ ਸਰਦਾਰ ਸਰਬਜੀਤ ਸਿੰਘ, ਪਿੰਡ ਜਿਨ੍ਹਾਂ ਦਾ ਅਲਾਲ ਹੈ, ਜਿਨ੍ਹਾਂ ਦੇ ਪੰਚਾਇਤ ਸਕੱਤਰ ਸੀ ਜਿਹੜੇ, ਉਹ ਸੀ ਨਰੇਸ਼ ਕੁਮਾਰ। ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਨੇ, ਵਿਜੀਲੈਂਸ ਨੇ ਗ੍ਰਿਫਤਾਰੀ ਵੀ ਪਾਈ ਹੈ। ਇਲਜ਼ਾਮ ਇਸ ਗੱਲ ਦੇ ਨੇ ਕਿ ਉਹਨਾਂ ਨੇ 2,00,927 ਰੁਪਏ ਦਾ ਗਬਨ ਕੀਤਾ, ਉਸਾਰੀ ਦਾ ਜਿਹੜਾ ਸਮਾਨ ਸੀ ਉਹਦੇ ਵਿੱਚ ਵੀ ਗਬਨ ਹੋਇਆ, ਜਿਹਨੂੰ ਲੈ ਕੇ ਵਿਜੀਲੈਂਸ ਨੇ ਆਪਣੀ ਕਾਰਵਾਈ ਪਾਈ ਹੈ। ਸੋ ਤੁਸੀਂ ਇਹਨਾਂ ਮਾਮਲਿਆਂ ਬਾਰੇ ਕੀ ਸੋਚਦੇ ਹੋ? ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਭੇਜ ਸਕਦੇ ਹੋ।